ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਜਿਹੜੀ ਤੁਹਾਡੇ ਵਾਸਤੇ ਅੱਜ ਮੈਂ ਨਵੀਂ ਇੱਕ ਭਰਤੀ ਦੀ ਅਪਡੇਟ ਲੈ ਕੇ ਆਇਆ ਗਾ। ਪੰਜਾਬ ਸਰਕਾਰ ਦੁਆਰਾ ਇੱਕ ਨਵੀਂ ਭਰਤੀ ਰਾਜੇ ਜਿਹੜੀ ਉਹ ਕੱਢੀ ਗਈ ਹੈ, ਠੀਕ ਹੈ ਜੀ। ਅੱਜ ਅੱਜ ਆਊਟ ਹੋਈ ਹੈ ਭਰਤੀ ਰਾਜੇ, ਜਲ ਵਿਭਾਗ ਮਹਿਕਮੇ ਦੇ ਵਿੱਚ ਹੈ ਅਤੇ ਇੱਕ ਦੋ ਮਹਿਕਮੇ ਹੋਰ ਹੈ ਜਿਹਦੇ ਵਿੱਚ ਇਹ ਭਰਤੀ ਕੀਤੀ ਗਈ ਹੈਗੀ, ਠੀਕ ਹੈ ਜੀ। ਸਰਕਾਰੀ ਨੌਕਰੀ ਹੈ ਰਾਜੇ। ਕੁਆਲੀਫਿਕੇਸ਼ਨ ਤੁਹਾਨੂੰ ਸਾਰਾ ਕੁਝ ਮੈਂ ਵੀਡੀਓ ਦੇ ਵਿੱਚ ਦੱਸ ਦਿੰਦਾ। ਬਾਕੀ ਰਾਜੇ, ਪੰਜਾਬ ਦੀ ਕਿਸੇ ਵੀ ਭਰਤੀ ਦੀ ਸਹੀ ਜਾਣਕਾਰੀ ਅਤੇ ਪਹਿਲਾਂ ਜਾਣਕਾਰੀ ਲਈ ਤੁਸੀਂ ਆਪਣੇ ਚੈਨਲ ਨਾਲ ਜੁੜ ਸਕਦੇ ਹੋ ਰਾਜੇ, ਠੀਕ ਹੈ ਜੀ। ਤੇ ਇਹਨਾਂ ਪੋਸਟਾਂ ਦਾ ਪੇਪਰ ਦੇਣ ਲਈ ਇਹ ਵੀਡੀਓ ਚੰਗੀ ਤਰ੍ਹਾਂ ਵੇਖ ਸਕਦੇ ਹੋ, ਠੀਕ ਹੈ ਜੀ। ਬਾਕੀ ਕੋਈ ਵੀ ਅਪਡੇਟ ਆਉਂਦੀ, ਤੁਹਾਨੂੰ ਪਹਿਲਾਂ ਦੇ ਵਿੱਚ ਦੱਸ ਦਿੱਤਾ ਜਾਂਦਾ ਹੈਗਾ। ਹੁਣ ਚੱਲਦੇ ਆਪਾਂ ਨੋਟੀਫਿਕੇਸ਼ਨ ਵਿੱਚ। ਜਾਣ ਤੋਂ ਪਹਿਲਾਂ ਰਾਜੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ ਕਿ ਆਪਾਂ ਦਾ ਜਿਹੜੀ ਪੰਜਾਬ ਪੁਲਿਸ 2024 ਦੇ ਜਨਵਰੀ ਦੇ ਵਿੱਚ ਭਰਤੀ ਆ ਰਹੀ ਹੈ, ਉਹਦਾ ਆਲਰੇਡੀ ਬੈਚ ਚਲਾ ਚੁੱਕੇ ਆ ਰਾਜੇ। ਬੈਚ ਚਲਾਉਣ ਦਾ ਮਕਸਦ ਇਹ ਹੈ ਰਾਜੇ ਕਿ ਉਹਦੇ ਵਿੱਚ ਤੁਹਾਨੂੰ ਪਹਿਲਾਂ ਹੀ ਤੁਹਾਡਾ ਸਾਰਾ ਸਿਲੇਬਸ ਆਪਾਂ ਕੰਪਲੀਟ ਕਰਵਾ ਦਾਂਗੇ। ਜਦੋਂ ਨੂੰ ਰਾਜੇ ਮਤਲਬ ਉਹਨਾਂ ਨੇ ਸਿਲੇਬਸ ਭੇਜਣਾ ਗਾ, ਠੀਕ ਹੈ ਜੀ, ਉਦੋਂ ਨੂੰ ਆਪਾਂ ਮੋਕ ਟੈਸਟਾਂ 'ਤੇ ਹੋਵਾਂਗੇ ਰਾਜੇ। ਤਾਂ ਕਰਕੇ ਇਸ ਵਾਰ ਜਿਹੜੀ ਤੁਹਾਨੂੰ ਤਿਆਰੀ ਕਰਵਾਈ ਜਾਂਦੀ ਹੈ ਰਾਜੇ, ਇਹ 'ਚ ਪੀਪੀ, ਕਹਿਣ ਦਾ ਮਤਲਬ ਕਿ ਯੂਪੀਐਸਸੀ ਅਤੇ ਪੀਸੀਐਸ ਲੈਵਲ ਦੀ ਰਾਜੇ ਤੁਹਾਨੂੰ ਜੀਕੇ ਪ੍ਰੋਵਾਈਡ ਕਰਵਾਈ ਜਾ ਰਹੀ ਹੈ, ਐਮਸੀਕਿਊ A to Z ਰਾਜੇ। ਬਾਕੀ ਇਹਨਾਂ ਦੇ ਵਿੱਚ ਤੁਹਾਨੂੰ 15 ਸਾਲ ਦੇ ਪੁਰਾਣੇ ਰਾਜੇ PSSSB ਦੁਆਰਾ ਆਏ ਹੋਏ ਪ੍ਰਸ਼ਨ ਉੱਤਰ ਵੀ, ਪੇਪਰ ਵੀ ਮਿਲਣਗੇ, ਠੀਕ ਹੈ ਜੀ। ਤੇ ਜਿਹਦੇ ਵਿੱਚ ਤੁਹਾਨੂੰ ਲਗਾਤਾਰ ਕਲਾਸਾਂ ਕੰਟੀਨਿਊ ਚੱਲਦੀਆਂ ਰਹਿਣਗੀਆਂ। ਬਾਕੀ ਰਾਜੇ, ਇਹਨਾਂ ਦੀ ਤਿਆਰੀ ਤੁਸੀਂ ਆਪਣੇ ਚੈਨਲ ਤੋਂ ਕਰ ਸਕਦੇ ਹੋ, ਠੀਕ ਹੈ ਜੀ। ਤੇ ਜੇਕਰ ਤੁਸੀਂ ਰਾਜੇ ਤਿਆਰੀ ਕਰਨਾ ਚਾਹੁੰਦੇ ਹੋ, ਐਪ ਡਾਊਨਲੋਡ ਕਰ ਸਕਦੇ ਹੋ ਪਲੇ ਸਟੋਰ ਤੋਂ, ਦੀਪ ਭੁੱਲਰ ਐਜੂਕੇਸ਼ਨ ਦਾ। ਜਿੰਨਾ ਬੱਚੇ ਕੋਲ ਆਈਫੋਨ ਹੈ ਰਾਜੇ, ਉਹਨੇ ਐਪ ਡਾਊਨਲੋਡ ਕਰਨੀ, ਕਲਾਸ ਪਲੱਸ ਤੇ ORG code fill ਕਰਨਾ XXRAM। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਐਪ ਪ੍ਰਤੀ ਪ੍ਰੋਬਲਮ ਹੁੰਦੀ ਹੈ, ਨੰਬਰ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਤਾਂ ਰਾਜੇ, ਇਹਦੇ ਵਿੱਚ ਤੁਹਾਨੂੰ ਕੀ ਕੁਝ ਮਿਲੂਗਾ? ਇਹਦੇ ਵਿੱਚ ਰਾਜੇ ਤੁਹਾਨੂੰ ਯੂਪੀਐਸਸੀ ਅਤੇ ਪੀਸੀਐਸ ਦੇ ਜ਼ੀਰੋ ਲੈਵਲ ਤੋਂ ਰਾਜੇ ਸਾਰੇ ਐਮਸੀਕਿਊ ਮਿਲਣਗੇ, PSSSB ਦੇ ਰਾਜੇ ਪ੍ਰੀਵੀਅਸ ਈਅਰ ਕੁਐਸਚਨ ਮਿਲਣਗੇ 13 ਤੋਂ 15 ਸਾਲਾਂ ਦੇ, ਠੀਕ ਹੈ ਜੀ। ਸਾਰੀਆਂ ਕਲਾਸਾਂ ਤੁਹਾਨੂੰ ਜ਼ੀਰੋ ਲੈਵਲ ਤੋਂ ਮਿਲਣਗੀਆਂ, ਆਲ ਸਬਜੈਕਟ ਮਿਲਣਗੇ ਰਾਜੇ, ਚਾਹੇ ਉਹ ਮੈਥ ਹੈ, ਚਾਹੇ ਕੋਈ ਵੀ ਹੈ, ਸਾਰੇ ਜ਼ੀਰੋ ਲੈਵਲ ਤੋਂ ਹੋਣਗੇ। ਸਾਰੇ ਇੰਗਲਿਸ਼ ਅਤੇ ਪੰਜਾਬੀ ਦੋਨਾਂ ਦੇ ਵਿੱਚ ਆਉਣਗੇ, ਨਾਲ ਸਾਰਿਆਂ ਦੇ ਪੀਡੀਐਫ ਪ੍ਰੋਵਾਈਡ ਕਰਵਾਏ ਜਾਣਗੇ, ਠੀਕ ਹੈ ਜੀ। ਕੰਟੈਂਟ ਦੀ ਰਾਜੇ ਸਾਡੀ 90 ਤੋਂ 95% ਗਾਰੰਟੀ ਹੁੰਦੀ ਹੈ ਕਿ ਸਿਲੇਬਸ ਤੁਹਾਨੂੰ ਕਰਵਾਏ ਹੋਏ ਦੇ ਵਿੱਚੋਂ ਹੀ ਆਊਗਾ, ਠੀਕ ਹੈ ਜੀ। ਬਾਕੀ ਰਾਜੇ, ਆਫਲਾਈਨ ਕਲਾਸਾਂ ਦੇ ਮੁਕਾਬਲੇ ਆਪਣੀ ਫੀਸ ਸਿਰਫ 5% ਹੈ, ਜਿਹਦੇ ਵਿੱਚ ਤੁਹਾਨੂੰ ਸਾਰਾ ਕੁਝ A to Z provide ਕਰਵਾਇਆ ਜਾਂਦਾ ਰਾਜੇ। ਇੰਨੀ ਕੁ ਫੀਸ ਰਾਜੇ, ਇੰਨੀ ਕੁ ਫੀਸ ਅੱਜ ਦੇ ਸਮੇਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਵੀ ਨਹੀਂ ਹੋਣੀ, ਜਿਸ 'ਚ ਤੁਹਾਨੂੰ 15 16 1600 ਦੇ ਵਿੱਚ, 17 1700 ਦੇ ਵਿੱਚ ਇੱਕ ਇੱਕ ਸਾਲ ਦੀ ਵੈਲਿਡਿਟੀ ਦਿੱਤੀ ਜਾਂਦੀ ਹੈ ਰਾਜੇ, ਠੀਕ ਹੈ ਜੀ। ਜਿਹੜਾ ਕੰਟੈਂਟ ਤੁਹਾਨੂੰ ਡੇਲੀ ਅਪਲੋਡ ਹੁੰਦਾ, ਡੇਲੀ ਅਪਡੇਟ ਹੁੰਦਾ ਰਾਜੇ, ਤੇ ਤੁਸੀਂ ਪੰਜਾਬ ਦਾ ਤਾਂ ਛੱਡੋ, ਤੁਸੀਂ ਪੀਸੀਐਸ ਲੈਵਲ ਦਾ ਵੀ ਪੇਪਰ ਦਾ ਪ੍ਰੀ ਪੇਪਰ ਵੀ ਤੁਸੀਂ ਕਲੀਅਰ ਕਰ ਸਕਦੇ ਹੋ। ਇੰਨੀ ਵਧੀਆ ਤਿਆਰੀ ਤੁਹਾਡੀ ਇੱਥੇ ਕਰਵਾਈ ਜਾਊਗੀ, ਠੀਕ ਹੈ ਰਾਜੇ। ਤੇ ਸਿਰਫ ਉਹੀ ਬੱਚੇ ਰਾਜੇ ਬੈਚ ਜੁਆਇਨ ਕਰੋ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ, ਜਿਹੜੇ ਬੱਚੇ ਪੇਪਰ ਕਲੀਅਰ ਕਰਨਾ ਚਾਹੁੰਦੇ ਆ। ਜਿਹੜੇ ਬੱਚੇ ਨੇ ਬੈਚ ਲੈ ਕੇ ਕੋਲੇ ਰੱਖਣਾ, ਉਹ ਪਲੀਜ਼ ਬੈਚ ਨਾ ਲਿਓ, ਠੀਕ ਹੈ ਜੀ। ਇਹ ਗੱਲ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦਾ ਕਿਉਂਕਿ ਰਿਜ਼ਲਟ ਸਭ ਤੋਂ ਮੇਨ ਚੀਜ਼ ਹੁੰਦੀ ਹੈ, ਠੀਕ ਹੈ ਰਾਜੇ, ਤਾਂ ਕਰਕੇ। ਓਕੇ ਜੀ। ਬਾਕੀ ਇਹਨਾਂ ਦੇ ਬੈਚ ਚੱਲ ਰਿਹਾ, Punjab and Haryana High Court driver ਦਾ ਵੀ ਚੱਲ ਰਿਹਾ ਰਾਜੇ, ਤੇ ਬਾਕੀ ਆ ਤੁਸੀਂ ਜੁਆਇਨ ਕਰ ਸਕਦੇ ਹੋ। ਆਹ ਤਿੰਨ ਪੋਸਟਾਂ ਤੇ ਵੈਲਿਡਿਟੀ ਦਾ ਆਫਰ ਵੀ ਚੱਲ ਰਿਹਾ। ਜੇ ਤੁਸੀਂ ਬੈਚ ਲੈਂਦੇ ਹੋ ਰਾਜੇ, ਇੱਕ ਵਾਰੀ ਵਿਊ ਆਲ 'ਚ ਜਾ ਕੇ ਵੈਲਿਡਿਟੀ ਜ਼ਰੂਰ ਚੈੱਕ ਕਰ ਲਿਆ ਕਰੋ। ਧੰਨਵਾਦ। ਜਿਹੜੀ ਰਾਜੇ ਅੱਜ ਪੰਜਾਬ ਸਰਕਾਰ ਦੁਆਰਾ ਪੋਸਟ ਕੱਢੀਆਂ ਗਈਆਂ, ਇਹ ਕੁੱਲ 10 ਪੋਸਟਾਂ ਰਾਜੇ, ਠੀਕ ਹੈ ਜੀ। ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਭਾਵੇਂ ਇੱਕ ਪੋਸਟ ਹੋਵੇ, ਭਾਵੇਂ ਦੋ ਪੋਸਟ ਹੋਵੇ, ਜਿਹੜੀ ਪੋਸਟ ਜੈਨੂਅਨ ਹੋਊਗੀ, ਜਿਹੜੀ ਪੋਸਟ ਬਿਲਕੁਲ ਸਹੀ ਹੋਊਗੀ, ਮੈਂ ਸਿਰਫ ਉਹਦੇ ਤੇ ਵੀਡੀਓ ਬਣਾਊਂਗਾ। ਫੇਕ ਵੀਡੀਓ ਮੈਂ ਕਦੇ ਨਹੀਂ ਬਣਾਉਂਦਾ ਹੁੰਦਾ, ਇਹ ਤੁਹਾਨੂੰ ਵੀ ਪਤਾ ਰਾਜੇ। ਤੇ ਆਹ ਆਪਣਾ ਇਸ਼ਤਿਹਾਰ ਨੰਬਰ ਹੈਗਾ ਇੰਨਾ, ਠੀਕ ਹੈ ਜੀ। ਅਸਾਮੀਆਂ ਕਿਹੜੀਆਂ ਕਿਹੜੀਆਂ ਇਹਦੇ 'ਚ ਇੱਕ ਵਾਰ ਚੈੱਕ ਕਰ ਲਓ: ਤਕਨੀਕੀ ਸਹਾਇਕ, ਜ਼ਿਲ੍ਹਾ ਖਜ਼ਾਨਚੀ, ਖੋਜ ਸਹਾਇਕ। ਠੀਕ ਹੈ ਜੀ, ਵੈਕੈਂਸੀਆਂ ਹੈਗੀਆਂ ਇਹ ਅਸਾਮੀਆਂ ਦੇ ਗਿਣਤੀਆਂ 'ਚ ਇੱਕ ਇੱਕ 'ਚ ਅੱਠ ਵੈਕੈਂਸੀਆਂ। ਕਿਹੜੇ ਕਿਹੜੇ ਕੈਟਾਗਰੀ ਵਾਲੇ ਬੱਚੇ ਭਰ ਸਕਦੇ, ਉਹ ਵੀ ਤੁਹਾਨੂੰ ਦੱਸਦਾ। ਫਾਰਮ ਰਾਜੇ ਇਹਦੇ 23 ਤਰੀਕ ਤੋਂ ਆਨਲਾਈਨ ਹੋ ਚੁੱਕਿਆ, ਕਹਿਣ ਦਾ ਮਤਲਬ ਅੱਜ ਤੋਂ, ਤੇ ਆ ਲਾਸਟ ਡੇਟ ਹੈਗੀ ਇਹਦੀ 31/12/2023 ਤੇ ਫੀਸ ਭਰਨ ਦੀ ਮਿਤੀ ਜਿਹੜੀ ਹੈਗੀ ਇਹ 2/1/2024 ਤੱਕ ਤੁਸੀਂ ਇਹ ਫਾਰਮਾਂ ਦੀ ਜਿਹੜੀ ਫੀਸ ਆ ਉਹ ਭਰ ਸਕਦੇ ਹੋ। ਪੋਸਟਾਂ ਦੇਖ ਸਕਦੇ ਹੋ ਰਾਜੇ। ਪਹਿਲ ਨੰਬਰ ਤੇ ਡਾਇਰੈਕਟੋਰੇਟ ਸ਼ਹਿਰੀ ਹਵਾਬਾਜ਼ੀ ਪੰਜਾਬ, ਨੰਬਰ 2 ਡਾਇਰੈਕਟਰ ਖਜ਼ਾਨਾ ਤੇ ਲੇਖਾ ਵਿਭਾਗ ਪੰਜਾਬ। ਠੀਕ ਹੈ ਜੀ, ਇਹਦੇ ਵਿੱਚ ਵੈਕੈਂਸੀਆਂ ਆਈਆਂ ਗੀਆਂ, ਇੱਕ ਇੱਕ ਵੈਕੈਂਸੀ ਹੈ ਜਨਰਲ ਕੈਟਾਗਰੀ ਲਈ ਹੈ। ਜਨਰਲ ਕੈਟਾਗਰੀ 'ਚ ਸਾਰੇ ਕੈਂਡੀਡੇਟ ਹੀ ਕੈਟਾਗਰੀ ਵਾਲੇ ਅਪਲਾਈ ਕਰ ਸਕਦੇ। ਤੀਸਰੀ ਵੈਕੈਂਸੀ ਆਈ ਹੈ ਰਾਜੇ ਜਿਹੜੀ, ਇਹ ਆਈ ਹੈ ਜਲ ਸਰੋਤ ਵਿਭਾਗ ਦੇ ਵਿੱਚ, ਜਿਸ 'ਚ ਟੋਟਲ ਚਾਰ ਪੋਸਟਾਂ ਰਾਜੇ ਆ। ਤੁਸੀਂ ਇੱਕ ਵਾਰੀ ਚੈੱਕ ਕਰ ਸਕਦੇ ਹੋ ਨੀਚੇ ਨੀਚੇ। ਠੀਕ ਹੈ ਜੀ, ਟੋਟਲ ਚਾਰ ਪੋਸਟਾਂ ਗੀਆਂ। ਤੇ ਇਸ ਤੋਂ ਬਾਅਦ ਰਾਜੇ ਆ ਕੈਟਾਗਰੀ ਕੋਡ ਆ ਗਿਆ। ਕੁਆਲੀਫਿਕੇਸ਼ਨ ਤੁਹਾਨੂੰ ਮੈਂ ਦੱਸਦਾ ਰਾਜੇ ਦੀ। ਜਿਹੜੇ ਕੈਂਡੀਡੇਟਾਂ ਨੇ ਰਾਜੇ ਪਹਿਲੀ ਪੋਸਟ ਭਰਨੀ ਹੈ, ਉਹਨਾਂ ਕੋਲੇ ਪਲੱਸ 2 ਹੋਣੀ ਲਾਜ਼ਮੀ ਹੈ ਰਾਜੇ। ਠੀਕ ਹੈ ਜੀ, ਤੇ ਉਹਦੇ ਨਾਲ ਤਾਂ ਉਹਨਾਂ ਕੋਲੇ ਕੀ ਹੋਣਾ ਚਾਹੀਦਾ ਰਾਜੇ? ਜੇ ਉਹਨਾਂ ਕੋਲ ਇਹ ਚੀਜ਼ ਹੈ ਨਹੀਂ, should have pass plus 2 4, ਜੇ ਨਹੀਂ ਹੈਗਾ ਰਾਜੇ, ਫਿਰ ਤੁਹਾਡੇ ਕੋਲੇ ਕੀ ਹੋਣਾ ਚਾਹੀਦਾ ਹੈਗਾ? Should be 3 ਸਾਲ ਦਾ ਕੋਰਸ ਹੋਣਾ ਚਾਹੀਦਾ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਦੇ ਵਿੱਚ, ਅਪਰੂਵਡ ਹੋਣਾ ਚਾਹੀਦਾ ਇਹ ਸੰਸਥਾ ਤੋਂ। ਦੂਜਾ ਤੁਹਾਡੇ ਕੋਲ ਕੀ ਹੋਣਾ ਚਾਹੀਦਾ ਰਾਜੇ? ਐਕਸਪੀਰੀਅੰਸ ਹੋਣਾ ਚਾਹੀਦਾ ਘੱਟੋ ਘੱਟ 5 ਸਾਲ ਦਾ। ਠੀਕ ਹੈ ਜੀ, ਤੁਹਾਡੇ ਕੋਲ ਕੰਪਿਊਟਰ ਦਾ ਓ ਲੈਵਲ ਹੋਣਾ ਚਾਹੀਦਾ ਹੈਗਾ। ਇਹ ਤੋਂ ਬਾਅਦ ਜਿਹੜਾ ਜ਼ਿਲ੍ਹਾ ਖਜ਼ਾਨਚੀ ਰਾਜੇ, ਇਹਦੇ ਵਾਸਤੇ ਸਿਰਫ ਤੁਹਾਡੇ ਕੋਲ ਸਿੰਪਲ ਗ੍ਰੈਜੂਏਸ਼ਨ ਹੈਗੀ, ਤੁਸੀਂ ਅਪਲਾਈ ਕਰ ਸਕਦੇ ਹੋ। ਤੀਸਰੇ ਦੇ ਵਿੱਚ ਰਾਜੇ ਖੋਜ ਸਹਾਇਕ ਦੇ ਵਿੱਚ, ਠੀਕ ਹੈ ਜੀ, ਤੁਹਾਡੇ ਕੋਲੇ ਆਹ ਚੀਜ਼ਾਂ ਹੋਣੀਆਂ ਜ਼ਰੂਰੀ ਹੈ। ਮਾਸਟਰ ਡਿਗਰੀ ਤੁਹਾਡੇ ਕੋਲ ਸਾਇੰਸ ਦੀ ਹੋਣੀ ਲਾਜ਼ਮੀ ਹੈ, ਫਿਜ਼ਿਕਸ, ਕੈਮਿਸਟਰੀ, ਮੈਥ ਇਹ ਪੜ੍ਹਿਆ ਹੋਣਾ ਚਾਹੀਦਾ ਰਾਜੇ। ਠੀਕ ਹੈ ਜੀ, ਇਹ ਵੈਕੈਂਸੀਆਂ ਰਾਜੇ। ਠੀਕ ਹੈ ਜੀ, ਤਕਨੀਕੀ ਜ਼ਿਲ੍ਹਾ ਖਜ਼ਾਨਚੀ, ਖੋਜ ਸਹਾਇਕ ਗ੍ਰੇਡ ਏ, ਇਹ ਤੁਸੀਂ ਆਪਦੇ ਫਾਰਮ ਭਰ ਸਕਦੇ ਹੋ ਰਾਜੇ। ਉਮਰ ਸੀਮਾ ਤੁਹਾਨੂੰ ਪਤਾ 18 ਤੋਂ 37 ਸਾਲ ਹੁੰਦੀ ਹੈ, ਦੂਜੀਆਂ ਕੈਟਾਗਰੀਆਂ ਨੂੰ 5 ਸਾਲ ਦੀ ਛੋਟ ਹੁੰਦੀ ਹੈ। ਠੀਕ ਹੈ ਜੀ, ਫੀਸ ਦੇਖ ਲਓ। ਫੀਸ ਜਨਰਲ ਕੈਟਾਗਰੀ ਵਾਸਤੇ 1000 ਰੁਪਏ, SCBC ਵਾਸਤੇ 250 ਤੇ ਸਾਬਕਾ ਐਕਸ ਸਰਵਿਸਮੈਨ ਡਿਪੈਂਡੈਂਟ ਵਾਸਤੇ ਇਹ ਆਪਣੇ ਹੈਗੀ 200। ਠੀਕ ਹੈ ਜੀ, ਪੇਪਰ ਰਾਜੇ ਤੁਹਾਡਾ ਸਿਲੇਬਸ ਪੇਪਰ ਆਊਗਾ ਇਹਦਾ, ਉਹਦਾ ਸਿਲੇਬਸ ਜੇ ਅਪਲੋਡ ਕਰਨਗੇ, ਉਸ ਹਿਸਾਬ ਤੇ ਆਪਾਂ ਨੂੰ ਪਤਾ ਲੱਗੂ। ਜਿਹੜਾ ਕੋਈ ਫੁੱਲ ਨੋਟੀਫਿਕੇਸ਼ਨ ਦੇਖਣਾ ਚਾਹੁੰਦਾ ਰਾਜੇ ਕੈਂਡੀਡੇਟ, ਤੁਸੀਂ ਆਪਣਾ ਕਮੈਂਟ ਸੈਕਸ਼ਨ ਦੇ ਵਿੱਚ ਮੈਂ ਤੁਹਾਨੂੰ ਨਾ ਆਪਣਾ ਟੈਲੀਗ੍ਰਾਮ ਗਰੁੱਪ ਸੈਂਡ ਕਰ ਦਿੰਦਾ, ਉੱਥੋਂ ਤੁਸੀਂ ਉਹਦੇ 'ਚ ਜੁਆਇਨ ਕਰ ਸਕਦੇ ਹੋ। ਠੀਕ ਹੈ ਰਾਜੇ, ਤੇ ਬਾਕੀ ਹਰ ਤਰ੍ਹਾਂ ਦੀ ਭਰਤੀ ਦੀ ਸਹੀ ਜਾਣਕਾਰੀ ਲੈਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।